ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ
ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ
ਤੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਿਕ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਿਕ ਨਿਆਂ ਕਰਾਂਗਾ।
ਨਿਆਂ ਕਰਾਂਗਾ। ਜੈ ਹਿੰਦ।
ਜੈ ਹਿੰਦ।
ਮੇਰੀ ਹੁਣ ਬੇਨਤੀ ਹੈ ਜੀ, ਸ਼ਿਵਾਲਿਕ ਸਕੂਲ ਦੇ ਵਿਦਿਆਰਥੀਆਂ ਵੱਲੋਂ ਹੁਣ।
ਬੜਾ ਹੀ ਸ਼ੁਭ ਦਿਹਾੜਾ ਹੈ ਅੱਜ। ਪੂਰੇ ਪੰਜਾਬ ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਗਲੇ 4 ਜ਼ਿਲ੍ਹਿਆਂ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਹੋਇਆ, ਉੱਥੇ ਬਾਈਪੋਲ ਹੈ ਤੇ 19 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੈ ਸੀਐਮ ਸਾਹਿਬ ਵੱਲੋਂ, ਵੱਖ-ਵੱਖ ਸਾਡੇ ਮੰਤਰੀ ਸਾਥੀਆਂ ਵੱਲੋਂ ਜਿਹੜੀ ਸਹੁੰ, ਸਾਰੇ ਵਿਧਾਇਕਾਂ ਵੱਲੋਂ ਸਹੁੰ ਚੁਕਵਾਈ ਜਾ ਰਹੀ ਹੈ, ਜਿਹੜੇ ਜਿਹੜੇ ਨਵੇਂ ਚੁਣ ਕੇ ਪੰਚ ਸਾਹਿਬਾਨ ਆਏ ਹੈ। ਤੇ ਉਸੇ ਦੇ ਤਹਿਤ ਅੱਜ ropar ਜ਼ਿਲ੍ਹੇ ਦੇ ਵਿੱਚ ਲਗਭਗ 4400 ਜਿਹੜੇ ਹੈ ਪੰਚਾਂ ਨੂੰ ਜਿਹੜਾ ਹੈ ਉਹ ਜਿਹੜੀ ਹੈ ਸਹੁੰ ਚੁਕਾਈ ਗਈ ਹੈ। ਤੇ ਮੇਰੇ ਨਾਲ ropar ਦੇ ਵਿਧਾਇਕ ਤੇ ਉਹ ਵੀ ਮੌਜੂਦ ਸੀ ਸਾਰੇ ਪ੍ਰਸ਼ਾਸਨ ਦੇ ਵੱਲੋਂ। ਤੇ ਅਸੀਂ ਇਹੀ ਉਹਨਾਂ ਨੂੰ ਜਿੱਥੇ ਜਦੋਂ ਉਹਨਾਂ ਨੂੰ ਆਪਣੇ ਫਰਜ਼ ਦੱਸੇ ਗਏ ਹੈ ਤਾਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਗਈ ਕਿ ਆਪਣੇ ਆਪਣੇ ਪਿੰਡ ਤੇ ਆਪਣੇ ਆਪਣੇ ਵਾਰਡ ਨੂੰ ਚਮਕਾਉਣ ਦਾ ਕੰਮ ਹੈ। ਹਰ ਪਿੰਡ ਦੇ ਵਿੱਚ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਉਸ ਦੀ ਰੱਖ ਰਖਾਵ ਜਿਹੜਾ ਹੈ, ਡਿਸਪੈਂਸਰੀਆਂ, ਪਸ਼ੂ ਡਿਸਪੈਂਸਰੀਆਂ, ਇਹਨਾਂ ਦੇ ਉੱਤੇ ਹਰਿਆਲੀ ਦੇ ਉੱਤੇ ਕੰਮ ਕੀਤਾ ਜਾਵੇ। ਬਹੁਤ ਸਾਰੇ ਕੰਮ ਹੈ ਜਿਹੜੇ ਆ ਪਿੰਡ ਲੈਵਲ ਤੇ, ਵਾਰਡ ਲੈਵਲ ਤੇ ਹੋ ਸਕੇ ਹੈ। ਨਰੇਗਾ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਪੰਜਾਬ ਸਰਕਾਰ ਜਿਹੜੀ ਪਹਿਲ ਸਕੀਮ ਹੈ ਸੀਐਮ ਸਾਹਿਬ ਦੀ, ਉਹਦਾ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਾ ਜਿਹੜਾ ਹੈ ਆਪਾਂ ਨਿਰਮਾਣ ਕਰੀਏ, ਪਿੰਡਾਂ 'ਚ ਗਰਾਊਂਡਾਂ ਦਾ ਨਿਰਮਾਣ ਕਰੀਏ। ਇਹੀ ਅਸੀਂ ਜਿਹੜੀ ਉੱਥੋਂ ਬੇਨਤੀ ਕੀਤੀ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵੱਖ-ਵੱਖ ਸਕੀਮਸ ਹੈ ਹਰ ਮਹਿਕਮੇ ਦੇ ਵੱਲੋਂ, ਉਹ ਵੀ ਜਿਹੜੀ ਹੈ ਇਹਨਾਂ ਨੂੰ ਸਭ ਪੰਚ ਸਾਹਿਬਾਨਾਂ ਨੂੰ ਦੱਸੀਆਂ ਗਈਆਂ।
ਅੱਛਾ, ਇੱਕ ਪੰਚਾਂ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਦਾ ਥੋੜ੍ਹਾ ਗਿਆਨ ਨਹੀਂ ਹੁੰਦਾ, ਇਹਦੇ ਬਾਰੇ ਸਰਕਾਰ ਤੁਸੀਂ ਐਲਾਨ ਵੀ ਕੀਤਾ ਹੈ।
ਜੀ, ਇਹਦੇ ਵੱਲੋਂ ਅਸੀਂ ਇੱਕ ਜਿਹੜੀ ਬੁੱਕਲੇਟ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਤੁਸੀਂ ਬਿਲਕੁਲ ਸਹੀ ਆਖਿਆ ਕਿ ਬਹੁਤੀ ਵਾਰੀ ਜਿਹੜਾ ਹੈ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਕੀ ਕੀ ਕਰ ਸਕਦੇ ਨੇ, ਤੇ ਬਹੁਤ ਸਾਰੀ ਇਸ ਕਰਕੇ ਜਿਹੜੀ ਬਹੁਤ ਸਾਰੀ ਸਕੀਮਾਂ ਦਾ ਲਾਭ ਉਹ ਪਿੰਡ ਤੋਂ ਵਾਂਚਿਤ ਰਹਿ ਜਾਂਦਾ ਹੈ। ਤਾਂ ਇਸ ਦੇ ਉੱਤੇ ਜਿਹੜੀ ਸਰਪੰਚ ਸਾਹਿਬਾਂ ਦੀ ਅਸੀਂ ਟ੍ਰੇਨਿੰਗ, ਫੁੱਲ ਡੇ ਟ੍ਰੇਨਿੰਗ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਦੇ ਅਧਿਕਾਰੀ ਆ ਕੇ ਦੱਸਣ ਵੀ ਇਹ ਵਾਲਾ ਕੰਮ ਇੱਦਾਂ ਹੋਊਗਾ, ਇਹ ਵਾਲੀ ਫਾਈਲ ਤੁਸੀਂ ਇੱਦਾਂ ਬਣਾਉਣੀ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜਾ ਪਿੰਡ ਦਾ ਫਾਇਦਾ ਹੋ ਸਕੇ। ਉੱਤੇ ਵੀ ਕੰਮ
ਇਹ ਜ਼ਿਲ੍ਹਾ ਪੱਧਰ ਤੇ ਹੋਏਗੀ ਟ੍ਰੇਨਿੰਗ ਜਾਂ?
ਮੈਂ ਆਪਣੇ ਹਲਕੇ ਲਈ ਉਹਨੂੰ ਫਿਰ ਇੱਕ ਅਸੀਂ ਅਜੇ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ, ਫਿਰ ਉਸ ਨੂੰ ਪੂਰੇ ਜ਼ਿਲ੍ਹੇ 'ਚ ਵੀ ਤੇ ਪੰਜਾਬ 'ਚ ਜੀ।
ਅੱਛਾ, ropar ਜ਼ਿਲ੍ਹੇ ਦੀ ਗੱਲ ਕਰ ਲਈਏ, ਤੁਸੀਂ ਆਪ ਕਿਹਾ ਕਿ ਨੀਲੇ ਪਾਣੀ ਨੇ, ਪਹਾੜ ਹੈ, ਜੰਗਲ ਹੈ, ਪਰ ਕੋਈ ਕੰਮ ਨਹੀਂ ਹੋ ਰਿਹਾ ਟੂਰਿਜ਼ਮ।
ਨਹੀਂ ਜੀ, ਤੁਸੀਂ ਬਿਲਕੁਲ ਗਲਤ ਤੁਹਾਡੀ ਜਾਣਕਾਰੀ ਹੈ। ਜਿੰਨਾ ਟੂਰਿਜ਼ਮ ਦਾ ਕੰਮ, ਚਾਹੇ ਜਿਹੜੇ ਤੁਸੀਂ ਬਹੁਤ ਐਫਰਟ ਕਰਕੇ ਸਾਡੇ ਵਿਧਾਇਕ ਸਾਹਿਬਾਨ ਨੇ, ਜਿਹੜੇ ਸਾਡਾ ਇੱਥੇ ਦਾ ਇਤਿਹਾਸ ਸੀ, ਖਾਸ ਕਰਕੇ ਆਪਾਂ ropar ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਜਿੱਥੇ ਟ੍ਰੀਟੀ ਹੋਈ ਸੀ, ਉਹ ਜਗ੍ਹਾ ਜਿਹੜੀ ਲਗਭਗ 2 ਕਰੋੜ ਰੁਪਏ ਦੀ ਲਾਗਤ ਨਾਲ ਉਹ ਤਿਆਰ ਹੋ ਚੁੱਕੀ ਹੈ।
ਬਿਲਕੁਲ ਜੀ।
ਨੰਗਲ ਦੇ ਲਈ ਲੈਂਡ ਆਇਡੈਂਟੀਫਾਈ ਹੋ ਚੁੱਕੀ ਹੈ ਟੈਂਟ ਸਿਟੀਜ਼ ਦੇ ਲਈ। ਜਿਹੜੇ ਹੋਰ ਬਹੁਤ ਸਾਰੇ ਪ੍ਰੋਜੈਕਟ ਹੈ ਟੂਰਿਜ਼ਮ ਦੇ, ਉਹ ਇੱਥੇ ਆਏ ਆ। ਤੇ ਤੁਸੀਂ ਜੇ ਅਗਰ ਤੁਸੀਂ ਇਸ ਗੱਲ ਦਾ ਪ੍ਰਮਾਣ ਇਸ ਤੋਂ ਵੀ ਹੋਊਗਾ, ਤੁਸੀਂ ਸੜਕਾਂ ਦੇ ਆਲੇ ਦੁਆਲੇ ਜਿਹੜੀ ਇਸ ਵਕਤ ਡਿਵੈਲਪਮੈਂਟ ਹੋ ਰਹੀ ਹੈ, ਜਿਹੜੇ ਨਵੇਂ ਪ੍ਰੋਜੈਕਟਸ ਆ ਰਹੇ ਨੇ, ਜੇ ਟੂਰਿਜ਼ਮ ਵਧਿਆ, ਤੁਸੀਂ ਅੱਜ ਤੋਂ 3 ਸਾਲ ਪਹਿਲਾਂ ਜਿੰਨੇ ਈਟਿੰਗ ਪੁਆਇੰਟ ਸੀ, ਜਿੰਨੇ ਢਾਬੇ ਸੀ, ਉਹ ਦੇਖ ਲਓ, ਕੋਈ ਵੀ ਇੱਕ ਨਹੀਂ ਸੀ। ਅੱਜ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆ ਕੇ ਇੱਥੇ, ਦਾ ਮਤਲਬ ਟੂਰਿਜ਼ਮ ਵੱਧ ਰਿਹਾ। ਵਰਨਾ ਇਹੀ ਰੋਡ ਸੀ, ਇੱਥੋਂ ਹੀ ਸਾਰਾ ਹਿਮਾਚਲ ਨੂੰ ਟ੍ਰੈਫਿਕ ਜਾਂਦਾ ਸੀ, ਕੋਈ ਬ੍ਰੇਕ ਵੀ ਨਹੀਂ ਮਾਰਦਾ ਸੀ। ਅੱਜ ਤੁਸੀਂ ਇਸ ਰੋਡ ਦੇ ਆਲੇ ਦੁਆਲੇ ਸੱਜਣਾ ਕੀ ਹੈ, ਸਾਡੇ ਏਰੀਏ ਦੀ ਜ਼ਮੀਨਾਂ, ਸਾਡੇ ਲੋਕਾਂ ਨੂੰ ਕਾਰੋਬਾਰ, ਨਵੇਂ ਢਾਬੇ, ਬਹੁਤ ਸਾਰੇ ਈਟਿੰਗ ਜੁਆਇੰਟਸ, KFC ਆ ਰਿਹਾ, ਸਟਾਰਬਕਸ ਆ ਰਿਹਾ, ਮੈਂ ਪਹਿਲਾਂ ਸੀਗਾ ਹੀ ਨਹੀਂ। ਇਹਦਾ ਮਤਲਬ ਟੂਰਿਜ਼ਮ ਵੱਧ ਰਿਹਾ, ਤਾਂ ਹੀ ਉੱਥੇ ਕੋਈ ਇਨਵੈਸਟਮੈਂਟ ਕਰੂਗਾ। ਇਹ ਜਿਹੜੇ ਹੈ, ਇਹ ਦੋਨੋਂ ਸੜਕ ਦੇ ਦੋਨੋਂ ਪਾਸੇ, ਇਹ ਅੱਜ ਤੋਂ ਪਹਿਲਾਂ ਇੱਕ ਵੀ ਪੁਆਇੰਟ ਨਹੀਂ, ਸਿੱਧਾ ਜਾ ਕੇ ਲੋਕ ਹਿਮਾਚਲ ਜਾਂਦੇ ਸੀ। ਉਹਦੇ ਨਾਲ ਕੀ ਲੋਕਲ GST collection, local ਬੱਚਿਆਂ ਨੂੰ ਰੋਜ਼ਗਾਰ, ਪਿੰਡ ਦੇ ਨੇੜੇ ਰੋਜ਼ਗਾਰ ਉਹ ਮਿਲ ਰਿਹਾ।
ਨਹੀਂ, ਪਿੰਕਾਸ਼ੀਆ ਟੂਰਿਸਟ ਕੰਪਲੈਕਸ ਸੀਗਾ, ਕਦੰਬਾ ਸੀ
ਦੇਖੋ ਜੀ, ਬਹੁਤ ਸਾਰੇ
ਟੈਂਡਰ ਲਈ ਰੈਡੀ ਹੈ ਜੀ,
ਤੁਹਾਡਾ ਨੰਗਲ ਵਗੈਰਾ।
ਹੈਂ ਉਹਦੇ ਵੀ ਟੈਂਡਰ ਲਈ ਰੈਡੀ ਹੈ।
ਟੈਂਡਰ ਲਈ ਰੈਡੀ ਹੈ, ਪ੍ਰੈਜੈਂਟੇਸ਼ਨ ਹੋ ਚੁੱਕੀ।
ਦੇਖੋ, ਮੈਂ ਬਹੁਤ ਸਾਰੀ ਜਿਵੇਂ ਚੀਜ਼ਾਂ ਮੇਰੇ ਕੋਲ ਟੂਰਿਜ਼ਮ ਮਹਿਕਮਾ ਸ਼ੁਰੂਆਤ 'ਚ ਕੁਛ ਮਹੀਨੇ ਲਈ ਰਿਹਾ, ਬਹੁਤ ਅੜਚਨਾਂ ਹੁੰਦੀਆਂ ਜੀ, ਜਿਵੇਂ ਉਸ ਨੂੰ ਉੱਤੇ ਕਰਕੇ, ਜਿਵੇਂ ਵਿਕਾਸ਼ੀਆ ਦੇ ਵਿੱਚ ਇੱਕ ਬਿਲਕੁਲ ਅਨਪਲੈਨਡ ਤਰੀਕੇ ਨਾਲ ਪਹਿਲਾਂ ਉਹਨੂੰ ਕੇਂਦਰ ਸਰਕਾਰ ਦੇ ਕੋਲੋਂ ਫਾਈਲ ਰੁਲਦੀ ਰਹੀ ਉਹਨੂੰ ਬਣਾਉਣ ਦੇ ਲਈ, ਉਹਨੂੰ ਅਸੀਂ ਵਾਪਸ ਲਿਆ ਕੇ ਹੁਣ ਜਿਹੜਾ ਫਾਈਨਲ ਸਟੇਜ ਦੇ ਉੱਤੇ ਹੈ। ਇਹਦੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਹੋਟਲ ਹੈ ਜੀ, ਉਹਦੇ 10% ਹਿੱਸਾ ਕੇਂਦਰ ਦਾ ਹੈ। ਅਸੀਂ ਉਹਨਾਂ ਨੂੰ ਕਿਹਾ ਜਾਂ ਤੁਸੀਂ ਲੈ ਲਓ ਜਾਂ ਸਾਨੂੰ ਲੈ ਲਓ। ਹੁਣ ਉਹ ਜਿਹੜਾ ਕੇਂਦਰ ਆਨ ਫਾਈਨਲ ਸਟੇਜ 'ਤੇ ਆ ਕੇ ਮੰਨਿਆ ਕਿ ਸਾਨੂੰ 1 ਕਰੋੜ ਰੁਪਏ ਜਮ੍ਹਾਂ ਕਰਾ ਦਿਓ, ਅਸੀਂ ਉਹ ਦੇ ਦਾਂਗੇ। ਸੋ ਇਹ ਪਿਛਲੇ ਸਮੇਂ ਦੀ ਜਿਹੜੀ ਗੈਰ ਤੁਸੀਂ ਕਹਿ ਸਕਦੇ ਹੋ ਕਿ ਪਰਵਾਹ ਨਹੀਂ ਕੀਤੀ, ਉਹਦਾ ਹੁਣ ਹੌਲੀ ਹੌਲੀ ਜਿਹੜਾ ਹੋਊਗਾ ਟਾਈਮ।
ਨਹੀਂ, ਜਿਵੇਂ ਨਹਿਰਾਂ, ਦਰਿਆ ਹੈਗਾ, ਇਹਦੇ ਕੰਢਿਆਂ ਤੇ ਕਾਫੀ ਕੁਝ ਡਿਵੈਲਪਮੈਂਟ ਹੋ ਸਕਦੀ ਹੈ।
ਬਿਲਕੁਲ ਸਹੀ ਗੱਲ ਹੈ ਤੇ ਕਰ ਵੀ ਰਹੇ ਹਾਂ ਜੀ। ਤੇ ਜੋ ਤੁਸੀਂ ਜੋ ਉਹਦੀ ਗਾਈਡਲਾਈਨਸ 'ਚ ਰਹਿ ਕੇ, ਜਿਵੇਂ ਨੰਗਲ ਦੇ ਵੀ ਸਾਨੂੰ ਬਹੁਤ ਵੱਡੀ ਚੁਣੌਤੀ ਆਉਂਦੀ ਹੈ ਕਿ it's bird sanctuary ਹੈ, ਤੇ ਜਦੋਂ ਵੀ ਕੁਝ ਕਰਦੇ ਹਾਂ ਤਾਂ ਬਹੁਤ ਸਾਰੀ ਜਿਹੜੀ ਹੈ ਰੁਕਾਵਟਾਂ ਆਉਂਦੀਆਂ। ਅਸੀਂ ਉੱਥੇ ਵੀ ਜਿਹੜਾ ਇਸ ਵਾਰੀ ਪਲਾਨ ਕਰ ਰਹੇ ਹਾਂ ਇੱਕ ਨੰਗਲ ਫੈਸਟੀਵਲ ਬਣਾ ਰਹੇ ਜਿਹਦੇ 'ਚ ਟਰਬਨ, ਬਹੁਤ ਕੁਛ ਹੈ ਜੀ।
ਸਰ, ਟਰਬਨ ਮਿਊਜ਼ੀਅਮ ਵੀ ਬਣਾ ਰਿਹਾ ਅਨੰਦਪੁਰ ਸਾਹਿਬ।
ਤੁਸੀਂ ਉੱਥੇ ਨੇਚਰ ਪਾਰਕ ਬਣਾਇਆ, ਬਹੁਤ ਕੁਛ ਹੈ ਟੂਰਿਜ਼ਮ ਦਾ, ਟੂਰਿਸਟ ਫੈਸਿਲਿਟੇਸ਼ਨ ਸੈਂਟਰ ਹੈ, ਲਗਭਗ 100 ਕਰੋੜ ਦੇ ਕੰਮ ਹੋਇਆ। ਤੁਹਾਨੂੰ ਇਹ ਵੀ ਦੱਸ ਦੇਵਾਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਬਹੁਤ ਸਾਰੇ ਕੰਮ ਕਿਤੇ ਇਸ ਕਰਕੇ ਕੇਂਦਰ ਨਾ ਰੋਕ ਦੇਵੇ। ਅਨੰਦਪੁਰ ਸਾਹਿਬ ਨੂੰ ਜਿਹੜਾ ਵਾਈਟ ਸਿਟੀ ਦਾ 25 ਕਰੋੜ ਦਾ ਪ੍ਰੋਜੈਕਟ, ਉਹ ਵੀ ਪਾਸ ਹੋ ਗਿਆ ਹੋਇਆ, ਉਹਦੀ ਜਿਹੜੀ ਵਾਈਟ ਸਿਟੀ ਬਣ ਰਹੀ ਹੈ, ਬਹੁਤ ਸਾਰਾ ਕੁਛ ਹੋ ਰਿਹਾ।
ਅੱਛਾ, ropar ਜਿਹੜਾ ਮਹਾਰਾਜਾ ਰਣਜੀਤ
ਤੇ ਨਾਲ ਹੀ ਮੈਂ ਜਿਹੜੀ ਸਾਨੂੰ, ਹਾਂਜੀ, ਉਹ ਵੀ ਬਹੁਤ ਜਲਦੀ ਲੋਕ ਅਰਪਣ ਕਰ ਦੇਣਾ, ਉਹ ਵੀ ਬਹੁਤ ਜਲਦੀ ਜਿਹੜਾ ਹੈ ਲੋਕ ਅਰਪਣ ਕਰ ਦੇਣਾ। ਤੇ ਇੱਕ ਨਾਲ ਤੁਹਾਨੂੰ ਇਹ ਵੀ ਦੱਸ ਦੇਵਾਂ, ਜਿਹੜਾ ਬਹੁਤ ਮੈਂ NHAI ਦੇ ਨਾਲ ਲਗਾਤਾਰ ਸੰਪਰਕ 'ਚ ਹੈ, ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਜਿਹੜਾ ਇੱਕ ਚਾਰ ਮਾਰਕੀ ਹੁੰਦੇ ਕਿ ਉਹ ਇੱਕ ਬਹੁਤ ਖੂਨੀ ਸੜਕ, ਬਹੁਤ ਸਾਰੇ ਉੱਥੇ ਹਾਦਸੇ ਹੁੰਦੇ, ਉਸ ਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ, ਬਹੁਤ ਜਲਦੀ ਉਸ ਦਾ ਵੀ ਟੈਂਡਰ ਲੱਗ ਜਾਊ।
ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਮਹਿਲਾ।